ਪੰਜਾਬ ਸਰਕਾਰ ਵੱਲੋਂ ਇੱਕ ਨਵਾਂ ਫਰਮਾਨ ਜਾਰੀ ਕੀਤਾ ਗਿਆ, ਜਿਹੜਾ ਕਿ ਸਾਡੇ ਹਲਕੇ ਨਾਲ ਸੰਬੰਧਿਤ ਹੈ। ਮੋਹਾਲੀ ਦੀ ਆਧੁਨਿਕ ਫਲ ਤੇ ਸਬਜ਼ੀ ਮੰਡੀ ਨੂੰ ਵੇਚੇਗਾ ਮੰਡੀ ਬੋਰਡ। ਇਹ ਮੰਡੀ ਮਰਹੂਮ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਨੇ ਅੱਠ ਫਰਵਰੀ ਦੋ ਹਜ਼ਾਰ ਚੌਦਾਂ ਨੂੰ ਕਿਸਾਨ ਤੇ ਵਪਾਰੀਆਂ ਦੀ ਸਹੂਲਤ ਦੇ ਲਈ ਸਬਜ਼ੀ ਤੇ ਫਲ ਮੰਡੀ ਬਣਾਈ ਸੀਗੀ। ਇਸ ਮੰਡੀ ਦੇ ਲਈ ਸਾਡੇ ਹਲਕੇ ਦੇ ਕੰਬਾਲੇ ਪਿੰਡ ਦੀ ਜ਼ਮੀਨ ਅਕਵਾਇਰ ਹੋਈ ਔਰ ਜ਼ਮੀਨ ਮੰਡੀ ਵਾਸਤੇ ਅਕਵਾਇਰ ਕੀਤੀ ਗਈ, ਪਰ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਅੱਜ ਪੰਜਾਬ ਸਰਕਾਰ ਮੰਡੀ ਬੋਰਡ ਇਹ ਮੰਡੀ ਨੂੰ ਵੇਚਣ ਜਾ ਰਿਹਾ।
ਅਮਿਤ ਸ਼ਾਹ ਨੂੰ ਮਿਲ ਕੇ ਅ, ਭਗਵੰਤ ਮਾਨ ਸਾਹਿਬ ਬਾਹਰ ਆਏ, ਉਹਦੇ ਵਿੱਚ ਇੱਕ ਚੀਜ਼ ਤੁਸੀਂ ਦੇਖਿਆ ਹੋਵੇ, ਉਹਨਾਂ ਦੀ ਬਾਡੀ ਲੈਂਗੁਏਜ, ਉਹਨਾਂ ਦਾ ਬੋਲਣ ਦਾ ਤਰੀਕਾ, ਜਿਵੇਂ ਵਾਕਈ ਜਿਵੇਂ ਇੱਕ ਬੌਂਦਲਿਆ ਜਿਹਾ ਬੰਦਾ ਬੋਲਦਾ ਹੁੰਦਾ ਹੈ। ਤੇ ਕਿਤੇ ਨਾ ਕਿਤੇ ਇਹ ਵੀ ਸੀ ਕਿ ਸ਼ਬਦ ਜਿਹੜੇ ਸੀ ਉਹ ਮਿਸਮੈਚ ਹੋ ਰਹੇ ਸੀ। ਸ਼ਬਦਾਂ ਦੀ ਜਿਹੜੀ ਪ੍ਰੋਨਾਂਸੀਏਸ਼ਨ ਹੈ ਜਾਂ ਬੋਲਣਾ ਸੀ ਜਿਹੜਾ, ਉਹਦੇ ਵਿੱਚ ਕਿਤੇ ਨਾ ਕਿਤੇ ਗੋਲਮੋਲ ਹੈਗਾ ਸੀ ਕੁਛ ਨਾ ਕੁਛ। ਹੁਣ ਇਹ ਨਹੀਂ ਪਤਾ ਕਿ ਮੁੱਖ ਮੰਤਰੀ ਸਾਹਿਬ ਕਿਸ ਲਹਿਜੇ ਸੀ ਜਾਂ ਕਿਸ ਕੀ ਅੰਦਰ ਸੀ ਉਹਨਾਂ ਦੇ।
ਅਕਾਲੀ ਦਲ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਕਈ ਵੱਡੇ ਇਲਜ਼ਾਮ ਲਾਏ ਨੇ। ਪਰਵਿੰਦਰ ਸਿੰਘ ਸੋਹਾਣਾ ਦਾ ਕਹਿਣਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀ ਦੂਰ ਅੰਦੇਸ਼ੀ ਸਦਕਾ ਕਿਸਾਨਾਂ ਤੇ ਵਪਾਰੀਆਂ ਦੀ ਸਹੂਲਤ ਲਈ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਵਿਖੇ ਸਾਲ ਦੋ ਹਜ਼ਾਰ ਚੌਦਾਂ ਦੌਰਾਨ ਬਾਰਾਂ ਏਕੜ ਵਿੱਚ ਰਾਜ ਦੀ ਪਹਿਲੀ ਏਅਰ ਕੰਡੀਸ਼ਨ ਸਬਜ਼ੀ ਮੰਡੀ ਬਣਾਈ ਗਈ ਸੀ, ਜਿਸ ਨੂੰ ਮੌਜੂਦਾ ਆਮ ਆਦਮੀ ਦੀ ਹਕੂਮਤ ਵੇਚ ਵੱਟ ਕੇ ਪੰਜਾਬ ਨੂੰ ਕੰਗਾਲੀ ਦੇ ਰਾਹ ਤੋਰਨ ਲਈ ਨਿਰੰਤਰ ਕਾਰਜਸ਼ੀਲ ਆ, ਜਿਹੜਾ ਕਿ ਪੰਜਾਬ ਦੇ ਕਿਸਾਨਾਂ ਤੇ ਮਜ਼ਦੂਰਾਂ ਨਾਲ ਸ਼ਰੇਆਮ ਧੱਕਾ। ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਪਰਵਿੰਦਰ ਸਿੰਘ ਸੋਹਾਣਾ ਨੇ ਇਹ ਕਿਹਾ ਕਿ ਅਸੀਂ ਇਹ ਨਹੀਂ ਹੋਣ ਦੇਵਾਂਗੇ, ਮੂਹਰੇ ਹੋਰ ਲੜਾਈ ਲੜਾਂਗੇ। ਪਰਵਿੰਦਰ ਸਿੰਘ ਸੋਹਾਣਾ ਦੇ ਤੁਹਾਨੂੰ ਹੋਰ ਵੀ ਬਿਆਨ ਸੁਣਾ ਦਿੰਨੇ ਆ।
ਪੰਜਾਬ ਸਰਕਾਰ ਵੱਲੋਂ ਇੱਕ ਨਵਾਂ ਫਰਮਾਨ ਜਾਰੀ ਕੀਤਾ ਗਿਆ, ਜਿਹੜਾ ਕਿ ਸਾਡੇ ਹਲਕੇ ਨਾਲ ਸੰਬੰਧਿਤ ਹੈ। ਮੋਹਾਲੀ ਦੀ ਆਧੁਨਿਕ ਫਲ ਤੇ ਸਬਜ਼ੀ ਮੰਡੀ ਨੂੰ ਵੇਚੇਗਾ ਮੰਡੀ ਬੋਰਡ। ਇਹ ਮੰਡੀ ਮਰਹੂਮ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਨੇ ਅੱਠ ਫਰਵਰੀ ਦੋ ਹਜ਼ਾਰ ਚੌਦਾਂ ਨੂੰ ਕਿਸਾਨ ਤੇ ਵਪਾਰੀਆਂ ਦੀ ਸਹੂਲਤ ਦੇ ਲਈ ਸਬਜ਼ੀ ਤੇ ਫਲ ਮੰਡੀ ਬਣਾਈ ਸੀਗੀ। ਇਸ ਮੰਡੀ ਦੇ ਲਈ ਸਾਡੇ ਹਲਕੇ ਦੇ ਕੰਬਾਲੇ ਪਿੰਡ ਦੀ ਜ਼ਮੀਨ ਅਕਵਾਇਰ ਹੋਈ ਔਰ ਜ਼ਮੀਨ ਮੰਡੀ ਵਾਸਤੇ ਅਕਵਾਇਰ ਕੀਤੀ ਗਈ, ਪਰ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਅੱਜ ਪੰਜਾਬ ਸਰਕਾਰ ਮੰਡੀ ਬੋਰਡ ਇਹ ਮੰਡੀ ਨੂੰ ਵੇਚਣ ਜਾ ਰਿਹਾ।
ਸੋ ਮੈਂ ਇਸ ਹਲਕੇ ਦਾ ਇੱਕ ਸੇਵਾਦਾਰ ਹੋਣ ਦੇ ਨਾਤੇ, ਕਿਉਂਕਿ ਸਭ ਤੋਂ ਪਹਿਲਾ ਧੱਕਾ ਤਾਂ ਇਹ ਉਸ ਪਿੰਡ ਦੇ ਲੋਕਾਂ ਦੇ ਨਾਲ ਹੈ ਜਿਨ੍ਹਾਂ ਦੀ ਜ਼ਮੀਨ ਅਕਵਾਇਰ ਹੋਈ, ਕਿਉਂਕਿ ਜ਼ਮੀਨ ਜਿਸ ਮਕਸਦ ਵਾਸਤੇ ਅਕਵਾਇਰ ਹੁੰਦੀ ਹੈ ਉਹ ਜ਼ਮੀਨ ਦਾ ਪਰਪਸ ਉਹੀ ਰਹਿੰਦਾ, ਤੇ ਜੇਕਰ ਮੰਡੀ ਬਣਾਉਣ ਵਾਸਤੇ ਅਕਵਾਇਰ ਹੋਈ ਹੈ ਤਾਂ ਉੱਥੇ ਮੰਡੀ ਬਣੀ। ਸੋ ਕਰੋੜਾਂ ਰੁਪਏ ਇਸ ਮੰਡੀ ਨੂੰ ਬਣਾਉਣ ਤੇ ਲੱਗੇ ਤੇ ਅੱਜ ਸਰਕਾਰ ਇਹ ਮੰਡੀ ਵੇਚਣ ਜਾ ਰਹੀ ਹੈ। ਸ਼੍ਰੋਮਣੀ ਅਕਾਲੀ ਦਲ ਇਹ ਬਰਦਾਸ਼ਤ ਨਹੀਂ ਕਰੇਗਾ ਕਿ ਇਹ ਮੰਡੀ ਵੇਚੀ ਜਾਵੇ। ਸੋ ਇਸ ਕਰਕੇ ਮੈਂ ਆਪਣੇ ਹਲਕੇ ਦੇ ਲੋਕਾਂ ਨੂੰ ਵੀ ਕਹਿਣਾ ਕਿ ਤਕੜੇ ਹੋ, ਆਪਾਂ ਸਾਰੇ ਰਲ ਕੇ ਇਸ ਦਾ ਭਾਵੇਂ ਉਹ ਵਿਰੋਧ ਇਕੱਠ ਦੇ ਰੂਪ ਚ ਕੀਤਾ ਜਾਵੇ ਜਾਂ ਆਪਾਂ ਨੂੰ ਕੋਈ ਕੋਰਟ ਦਾ ਸਹਾਰਾ ਲੈਣਾ ਪਵੇ, ਸ਼੍ਰੋਮਣੀ ਅਕਾਲੀ ਦਲ ਇਸ ਤੋਂ ਗੁਰੇਜ਼ ਨਹੀਂ ਕਰੇਗਾ। ਔਰ ਮੈਂ ਆਪਣੇ ਪਾਰਟੀ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨਾਲ ਔਰ ਜ਼ਿਲ੍ਹੇ ਦੀ ਸਮੁੱਚੀ ਲੀਡਰਸ਼ਿਪ ਨਾਲ ਸਲਾਹ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਮੰਡੀ ਚੱਕਣ ਦੇ ਖਿਲਾਫ ਅਸੀਂ ਸੰਘਰਸ਼ ਵਿੱਢਾਂਗੇ। ਸੋ ਇਸ ਕਰਕੇ ਮੇਰੀ ਸਰਕਾਰ ਨੂੰ ਬੇਨਤੀ ਹੈ ਕਿ ਨਾਦਰਸ਼ਾਹੀ ਫਰਮਾਨ ਬੰਦ ਕਰੋ। ਤੁਸੀਂ ਅੱਜ ਅਰਬਾਂ ਰੁਪਏ ਦੀ ਜ਼ਮੀਨ ਵੇਚ ਕੇ ਔਰ ਜਿਹੜੇ ਕਿਸਾਨਾਂ ਤੋਂ ਇਹ ਕੌਡੀਆਂ ਦੇ ਭਾਅ ਜ਼ਮੀਨ ਖਰੀਦੀ ਗਈ, ਉਹ ਇਸ ਕਰਕੇ ਖਰੀਦੀ ਗਈ ਸੀਗੀ ਕਿ ਇੱਥੇ ਮੰਡੀ ਬਣਨੀ ਹੈ। ਸੋ ਇਸ ਕਰਕੇ ਮੇਰੀ ਬੇਨਤੀ ਹੈ ਕਿ ਤੁਸੀਂ ਇਹ ਮਜ਼ਾਕ ਸਾਡੇ ਨਾਲ ਨਾ ਕਰੋ ਔਰ ਇਹ ਅਸੀਂ ਬਿਲਕੁਲ ਨਹੀਂ ਹੋਣ ਦੇਣਾ ਕਿ ਮੰਡੀ ਇੱਥੋਂ ਚੇਂਜ ਹੋਵੇ। ਤੇ ਇਸ ਕਰਕੇ ਅਸੀਂ ਕੋਰਟ ਦੀ ਵੀ ਜੋ ਹੈ ਕਾਰਵਾਈ ਉਹ ਆਉਣ ਵਾਲੇ ਦਿਨਾਂ 'ਚ ਵਕੀਲ ਸਾਹਿਬਾਨ ਨਾਲ ਸਲਾਹ ਕਰਕੇ ਉਹ ਵੀ ਅਸੀਂ ਉਹਦੀ ਵੀ ਆਪਣੇ ਵਕੀਲਾਂ ਨਾਲ ਸਲਾਹ ਕਰਕੇ ਉਹਦੀ ਵੀ ਅਗਲੀ ਜਿਹੜੀ ਹੈ ਵਿਉਂਤਬੰਦੀ ਉਹ ਵੀ ਲਿਖਾਂਗੇ। ਸੋ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਆਪਣੇ ਇਸ ਇਲਾਕੇ ਦੇ ਲੋਕਾਂ ਨੂੰ, ਖਾਸ ਕਰ ਉਸ ਦੇ ਨਾਲ ਲੱਗਦੇ ਕਬਾਲੀ, ਜਗਤਪੁਰਾ, ਕੰਬਾਲਾ, ਉਹਨਾਂ ਸਾਰੇ ਪਿੰਡਾਂ ਦੇ ਲੋਕਾਂ ਨੂੰ ਕਿ ਤੁਸੀਂ ਆਓ, ਸਾਰੇ ਆਪਾਂ ਇਕੱਠੇ ਹੋਈਏ ਔਰ ਇਹ ਜਿਹੜੀ ਮੰਡੀ ਇੱਥੇ ਵੇਚਣ ਜਾ ਰਹੇ ਹਾਂ, ਬਹੁਤ ਕਰੋੜੀ ਜ਼ਮੀਨ ਇਹ, ਇਹਦੇ ਖਿਲਾਫ ਆਪਾਂ ਸੰਘਰਸ਼ ਵਿੱਢੀਏ।
ਮੁੱਖ ਮੰਤਰੀ ਭਗਵੰਤ ਮਾਨ ਨੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨਾਲ ਮੁਲਾਕਾਤ ਕਰਨ ਲਈ ਗਏ ਸੀ, ਜਿਸ ਨੂੰ ਲੈ ਕੇ ਅਕਾਲੀ ਦਲ ਦੇ ਵੱਲੋਂ ਕਈ ਵੱਡੇ ਰਾਜ਼ ਵੀ ਖੋਲੇ ਗਏ ਨੇ, ਤਾਂ ਉੱਥੇ ਮੁੱਖ ਮੰਤਰੀ ਭਗਵੰਤ ਮਾਨ ਤੇ ਕਈ ਵੱਡੇ ਸਵਾਲ ਵੀ ਚੁੱਕੇ ਗਏ ਨੇ। ਅਕਾਲੀ ਦਲ ਨੇ ਆਪਣੇ ਡਿਜੀਟਲ ਮੀਡੀਆ ਅਕਾਊਂਟ ਤੇ ਲਿਖਿਆ ਕਿ ਕਿੱਥੇ ਗਏ ਪੰਜਾਬ ਦੇ ਬਾਰਾਂ ਹਜ਼ਾਰ ਪੰਜ ਸੌ ਉਨਾਨਵੇਂ ਪੁਆਇੰਟ ਪੰਜਾਹ ਕਰੋੜ ਰੁਪਏ ਤੇ ਮੁੱਖ ਮੰਤਰੀ ਭਗਵੰਤ ਮਾਨ ਜਾਂ ਪੰਜਾਬ ਸਰਕਾਰ ਵਿੱਚ ਕੌਣ ਹਿਸਾਬ ਦੇਵੇਗਾ ਪੰਜਾਬ ਦੇ ਲੋਕਾਂ ਦੇ ਪੈਸੇ ਦਾ? ਕੇਂਦਰ ਦੇ ਵੱਲੋਂ ਜਾਰੀ ਕੀਤੇ ਇੱਕ ਪ੍ਰੈਸ ਨੋਟ ਵਿੱਚ ਜੋ ਅੰਕੜੇ ਦਿੱਤੇ ਨੇ ਕਿ ਪੰਜਾਬ ਦੀ ਸਰਕਾਰ ਇਸ ਦਾ ਜਵਾਬ ਦੇਵੇਗੀ। ਇਸ ਦੇ ਨਾਲ ਹੀ ਅਕਾਲੀ ਦਲ ਦੇ ਬਿਆਨ ਵੀ ਹੋਰ ਜਿਹੜੇ ਸਾਹਮਣੇ ਆਏ ਨੇ, ਆਓ ਤੁਹਾਨੂੰ ਉਹ ਵੀ ਬਿਆਨ ਸੁਣਾ ਦਿੰਦੇ ਹਾਂ।
ਅਮਿਤ ਸ਼ਾਹ ਨੂੰ ਮਿਲ ਕੇ ਭਗਵੰਤ ਮਾਨ ਸਾਹਿਬ ਬਾਹਰ ਆਏ ਉਹਦੇ ਵਿੱਚ ਇੱਕ ਚੀਜ਼ ਤੁਸੀਂ ਦੇਖਿਆ ਹੋਵੇ, ਉਹਨਾਂ ਦੀ ਬਾਡੀ ਲੈਂਗੁਏਜ, ਉਹਨਾਂ ਦਾ ਬੋਲਣ ਦਾ ਤਰੀਕਾ, ਜਿਵੇਂ ਵਾਕਈ ਜਿਵੇਂ ਇੱਕ ਬੌਂਦਲਿਆ ਜਿਹਾ ਬੰਦਾ ਬੋਲਦਾ ਹੁੰਦਾ ਹੈ, ਤੇ ਕਿਤੇ ਨਾ ਕਿਤੇ ਇਹ ਵੀ ਸੀ ਕਿ ਸ਼ਬਦ ਜਿਹੜੇ ਸੀ ਉਹ ਮਿਸਮੈਚ ਹੋ ਰਹੇ ਸੀ। ਸ਼ਬਦਾਂ ਦੀ ਜਿਹੜੀ ਪ੍ਰੋਨਾਂਸੀਏਸ਼ਨ ਹੈ ਜਾਂ ਬੋਲਣਾ ਸੀ ਜਿਹੜਾ, ਉਹਦੇ ਵਿੱਚ ਕਿਤੇ ਨਾ ਕਿਤੇ ਗੋਲਮੋਲ ਹੈਗਾ ਸੀ ਕੁਛ ਨਾ ਕੁਛ। ਹੁਣ ਇਹ ਨਹੀਂ ਪਤਾ ਕਿ ਮੁੱਖ ਮੰਤਰੀ ਸਾਹਿਬ ਕਿਸ ਲਹਿਜੇ ਸੀ ਜਾਂ ਕਿਸ ਕੀ ਅੰਦਰ ਸੀ ਉਹਨਾਂ ਦੇ। ਤੇ ਉਸ ਤੋਂ ਬਾਅਦ ਉਹਨਾਂ ਤੋਂ ਬੋਲਿਆ ਗਿਆ ਕਿ ਅਸੀਂ ਅਮਿਤ ਸ਼ਾਹ ਜੀ ਨਾਲ ਮੀਟਿੰਗ ਕਰਕੇ ਆਏ ਹਾਂ ਤੇ ਉਹਨਾਂ ਨੂੰ ਅਸੀਂ ਪੰਜਾਬ ਦੇ ਹਾਲਾਤਾਂ ਬਾਰੇ ਦੱਸਿਆ। ਤੇ ਪਰ ਇਹੀ ਮੁੱਖ ਮੰਤਰੀ ਸਾਹਿਬ ਨੇ ਜਿਹੜੇ ਕਹਿੰਦੇ ਸਾਨੂੰ ਕੋਈ ਸੈਂਟਰ ਦੇ ਅੱਗੇ ਝੋਲੀ ਅੱਡਣ ਦੀ ਲੋੜ ਹੈ, ਹੁਣ ਕਹਿੰਦੇ ਸਾਡਾ ਹੱਕ ਹੈ, ਹੁਣ ਅਸੀਂ ਮੰਗ ਲੈਣਾ। ਚਲੋ ਬਹੁਤ ਸਾਰੇ ਸਟੈਂਡ ਯੂ ਟਰਨ ਲੈਂਦੇ ਨੇ, ਬਦਲਦੇ ਨੇ, ਉਦੋਂ ਬਾਅਦ ਗੱਲਾਂ ਕਰਦੇ ਨੇ। ਇਹਨਾਂ ਨੇ ਕਿਹਾ ਕਿ ਤੇਰਾਂ ਹਜ਼ਾਰ ਅੱਠ ਸੌ ਕਰੋੜ ਰੁਪਏ ਦਾ ਅੰਦਾਜ਼ਨ ਜਿਹੜਾ ਹੈ ਉਹ ਨੁਕਸਾਨ ਪੰਜਾਬ ਦਾ ਹੋਇਆ, ਤੇ ਉਸ ਤੋਂ ਬਾਅਦ ਕਹਿੰਦੇ ਵੀ ਹੋ ਸਕਦਾ ਤੀਹ ਹਜ਼ਾਰ ਕਰੋੜ ਵੀ ਹੋ ਜਾਏ ਬੜੀ ਛੇਤੀ। ਪਰ ਮੈਨੂੰ ਹੈਰਾਨੀ ਇਸ ਗੱਲ ਦੀ ਹੁੰਦੀ ਹੈ ਕਿ ਹੜ੍ਹ ਆਇਆਂ ਨੂੰ ਡੇਢ ਮਹੀਨਾ ਹੋ ਗਿਆ, ਹੜ੍ਹ ਖਤਮ ਵੀ ਹੋ ਗਏ, ਲੋਕ ਦੁਬਾਰਾ ਸੈਟਲ ਹੋਣੇ ਸ਼ੁਰੂ ਹੋ ਗਏ, ਤੇ ਇਹਨਾਂ ਨੂੰ ਹਾਲੇ ਤੱਕ ਅੰਦਾਜ਼ਾ ਹੀ ਨਹੀਂ ਲੱਗਿਆ ਕਿ ਸਾਡਾ ਨੁਕਸਾਨ ਕਿੰਨਾ ਹੋਇਆ। ਤੇ ਦੂਜੇ ਪਾਸੇ ਜਿਹੜੀ ਹੈ ਮਿਨਿਸਟਰੀ ਆਫ ਹੋਮ ਅਫੇਅਰਸ ਨੇ, ਉਹਨਾਂ ਨੇ ਪ੍ਰੈਸ ਨੋਟ ਜਾਰੀ ਕੀਤਾ, ਉਹਦੇ 'ਚ ਬਕਾਇਦਾ ਜ਼ਿਕਰ ਹੋਇਆ ਕਿ ਕੇਂਦਰ ਵੱਲੋਂ ਜਿਹੜਾ ਇੱਕ ਫੰਡ ਹੈ, ਐਸ ਡੀ ਆਰ ਐਫ ਕਹਿੰਦੇ ਨੇ ਉਹਨੂੰ, ਸਟੇਟ ਡਿਜ਼ਾਸਟਰ ਰਿਸਪਾਂਸ ਫੰਡ, ਉਹਦੇ 'ਚ ਕਹਿੰਦੇ ਜੀ ਬਾਰਾਂ ਹਜ਼ਾਰ ਪੰਜ ਸੌ ਉਨਾਨਵੇਂ ਪੁਆਇੰਟ ਉਨਾਹਠ ਕਰੋੜ ਰੁਪਇਆ। ਮੈਂ ਇਸ ਕਰਕੇ ਜ਼ਿਕਰ ਕੀਤਾ ਕਿ ਜ਼ਿਕਰ ਹਮੇਸ਼ਾ ਹੁੰਦਾ ਬਾਰਾਂ ਹਜ਼ਾਰ ਕਰੋੜ ਦਾ, ਪਰ ਬਾਰਾਂ ਹਜ਼ਾਰ ਕਰੋੜ ਦੇ ਨਾਲ ਪੰਜ ਸੌ ਉਨਾਨਵੇਂ ਪੁਆਇੰਟ ਉਨਾਹਠ ਕਰੋੜ ਰੁਪਇਆ ਹੋਰ ਲਿਖਿਆ ਹੋਇਆ। ਤੇ ਸਾਡੇ ਜਿਹੜੇ ਕਈ ਪਰਿਵਾਰ ਤਾਂ ਇਹੋ ਜਿਹੇ ਨੇ ਜਿਹੜੇ ਪੁਆਇੰਟ ਉਨਾਹਠ ਕਰੋੜ ਰੁਪਏ ਨਾਲ ਵੀ ਕਈ ਘਰਾਂ ਦਾ ਜਿਹੜਾ ਕੁਛ ਨਾ ਕੁਛ ਸੰਵਰ ਸਕਦਾ ਹੈ। ਸੋ ਸਾਡੇ ਲਈ ਤਾਂ ਪਿਛਲਾ ਪੁਆਇੰਟ ਉਨਾਹਠ ਕਰੋੜ ਵੀ ਜਿਹੜਾ ਮਾਇਨੇ ਰੱਖਦਾ। ਸੋ ਮੈਂ ਇਸ ਕਰਕੇ ਇਹ ਪੂਰੀ ਫਿਗਰ ਜਿਹੜੀ ਹੈ ਪ੍ਰੋਪਰ ਤਰੀਕੇ ਨਾਲ ਤੁਹਾਨੂੰ ਦੱਸ ਰਿਹਾ। ਤੇ ਉੱਥੇ ਉਹਨਾਂ ਨੇ ਕਿਹਾ ਕਿ ਜਿਹੜਾ ਸੋਲਾਂ ਸੌ ਕਰੋੜ ਮਿਲਿਆ, ਜਿਹੜਾ ਊਠ ਦੇ ਮੂੰਹ ਜੀਰੇ ਵਾਲਾ ਕੰਮ ਹੈ, ਕਿਉਂਕਿ ਡਾਇਲੌਗਸ ਭਗਵੰਤ ਮਾਨ ਸਾਹਿਬ ਨੂੰ ਤਾਂ ਕਲਾਕਾਰ ਨੇ ਆਉਂਦੀ ਨੇ, ਕਮੇਡੀਅਨ ਨੇ, ਤੇ ਕਾਮੇਡੀ ਬਣਾਉਣੀ ਬਣਾਉਣੀ ਬਹੁਤੀ ਆਉਂਦੀ ਹੈ। ਪਰ ਉਹਦੇ ਜੇ ਤੁਸੀਂ ਇਹਨਾਂ ਨੇ ਕਿਹਾ ਕਿ ਤੇਰਾਂ ਹਜ਼ਾਰ ਅੱਠ ਸੌ ਕਰੋੜ ਦਾ ਤੁਸੀਂ ਮੰਗੇ ਹੀ ਇੰਨਾ, ਤੇ ਅਗਲੇ ਨੇ ਤਾਂ ਕੈਲਕੂਲੇਸ਼ਨ ਕਰਕੇ ਦੇਤੀ, ਕਿਉਂਕਿ ਬਾਰਾਂ ਹਜ਼ਾਰ ਅੱਠ ਸੌ ਜਿਹੜਾ ਪੰਜ ਸੌ ਉਨਾਨਵੇਂ ਪੁਆਇੰਟ ਉਨਾਹਠ ਕਰੋੜ ਪਲੱਸ ਸੋਲਾਂ ਸੌ ਕਰੋੜ ਜਿਹੜਾ ਮੋਦੀ ਸਾਹਿਬ ਦੇ ਗਏ, ਤੇ ਉਹਦੇ 'ਚ ਉਹਨਾਂ ਨੇ ਤਾਂ ਕਰਤਾ ਵੀ ਲਓ ਜੀ ਤੁਹਾਨੂੰ ਅਸੀਂ ਚੌਦਾਂ ਹਜ਼ਾਰ ਕਰੋੜ ਤੋਂ ਉੱਪਰ ਰੁਪਈਆ ਦੇਤਾ ਇਕੱਠਾ, ਜਿਹੜਾ ਬਾਰਾਂ ਹਜ਼ਾਰ ਤੁਹਾਡੇ ਕੋਲ ਪਹਿਲੇ ਹੀ ਪਿਆ ਪੰਜ ਸੌ ਉਨਾਨਵੇਂ ਤੇ ਸੋਲਾਂ ਸੌ ਸੀ ਦਿੱਤਾ। ਹੁਣ ਅਗਲੀ ਗੱਲ ਇਹਦੇ 'ਚੋਂ ਇੱਕ ਚੀਜ਼ ਹੋਰ ਨਿਕਲ ਕੇ ਆਈ ਹੈ ਜਿਹੜੀ ਮੈਂ ਪੜ੍ਹ ਰਿਹਾ ਸੀ ਇਹ, ਕਿਉਂਕਿ ਆਹ ਜਿਹੜਾ ਉਹਨਾਂ ਦੀ ਸਟੇਟਮੈਂਟ ਹੈ ਜਿਹਦੇ ਵਿੱਚ ਉਹਨਾਂ ਨੇ ਕਿਹਾ, ਆਹ ਸਟੇਟਮੈਂਟ ਜਿਹੜੀ ਜਾਰੀ ਕੀਤੀ ਹੈ, ਇਹਦੇ 'ਚ ਨਾ ਇੱਕ ਜਿਹੜਾ ਉਹਨਾਂ ਨੇ ਆਪਣਾ ਸਟੇਟਮੈਂਟ ਦੇ ਵਿੱਚ ਕਾਫੀ ਕੁਝ ਦਿੱਤਾ ਕਿ ਸੈਂਟਰਲ ਟੀਮ ਜਿਹੜੀ ਹੈ ਉਹਨੇ ਵਿਜ਼ਿਟ ਕੀਤਾ ਸੀ ਤਿੰਨ ਤੋਂ ਛੇ ਸਤੰਬਰ ਦੇ ਵਿੱਚ, ਜਿਹੜਾ ਤਿੰਨ ਤੋਂ ਛੇ ਸਤੰਬਰ ਦੋ ਹਜ਼ਾਰ ਪੱਚੀ, ਤੇ ਮੋਦੀ ਸਾਹਿਬ ਆਏ ਸੀ ਨੌਂ ਸਤੰਬਰ ਨੂੰ ਪੰਜਾਬ ਦੇ ਵਿੱਚ, ਅੱਜ ਹੈ ਇੱਕ ਅਕਤੂਬਰ। ਤਾਂ ਉਹਨਾਂ ਨੇ ਕਿਹਾ ਕਿ ਜਿਹੜੀ ਸਾਡੀ ਟੀਮ ਆਈ ਸੀ ਉਹਨੇ ਤਾਂ ਵਿਜ਼ਿਟ ਕਰਕੇ ਨਾਲ ਦੀ ਨਾਲ ਮੌਕੇ ਤੇ ਸਾਨੂੰ ਅਸੈਸਮੈਂਟ ਕਰਕੇ ਦੱਸਤੀ ਸੀ ਕਿ ਇੰਨਾ ਜਿਹੜਾ ਸਾਡਾ ਹੈ ਅਸੀਂ ਪੈਸਾ ਜਿਹੜਾ ਨੁਕਸਾਨ ਹੋਇਆ ਤਾਂ ਅਸੀਂ ਦੇ ਰਹੇ ਹਾਂ, ਜਿਹਦੇ 'ਚ ਉਹਨਾਂ ਨੇ ਕਿਹਾ ਕਿ ਅਸੀਂ ਸੋਲਾਂ ਸੌ ਕਰੋੜ ਦੇ ਵਿੱਚੋਂ ਅੱਠ ਸੌ ਪੰਜ ਕਰੋੜ ਰੁਪਈਆ ਅਸੀਂ ਆਲਰੇਡੀ ਦੇ ਚੁੱਕੇ ਹਾਂ, ਜਿਹਦੇ 'ਚ ਇੱਕ ਸੌ ਸੱਤਰ ਕਰੋੜ ਰੁਪਈਆ N H I A the, National Highway Authority of India ਦਾ। ਹੁਣ ਇੱਥੇ ਸਵਾਲ ਖੜਾ, ਪਹਿਲਾ ਸਵਾਲ ਜਿਹੜਾ ਹੈ ਕਿ ਜਿਹੜਾ ਅੱਠ ਸੌ ਪੰਜ ਕਰੋੜ ਰੁਪਈਆ ਜਾਰੀ ਹੋ ਗਿਆ ਉਹ ਤੁਸੀਂ ਕਿੱਥੇ ਕਿੱਥੇ ਵਰਤਿਆ, ਕਿ ਇਹਦੇ ਬਾਰੇ ਦੱਸੋਗੇ, ਚਰਚਾ ਕਰੋਗੇ? ਕਿਉਂਕਿ ਦਿਸਦਾ ਤਾਂ ਕਿਤੇ ਹੈ ਨਹੀਂ ਹੈ ਵੀ ਅੱਠ ਸੌ ਪੰਜ ਕਰੋੜ ਕਿਹਨੂੰ ਦਿੱਤਾ ਤੁਸੀਂ। ਫਿਰ ਜਿਹੜਾ ਇੱਕ ਸੌ ਸੱਤਰ ਕਰੋੜ ਐਨ ਐਚ ਆਈ ਏ ਦਾ ਹੈ ਉਹ ਕਿਹੜੀਆਂ ਸੜਕਾਂ ਤੇ ਜਾਂ ਜਿਹੜੇ ਕੰਮਾਂ ਤੇ ਤੁਸੀਂ ਲਾਇਆ ਹੈ ਉਹਦੇ ਬਾਰੇ ਵੀ ਜ਼ਰੂਰ ਚਾਨਣਾ ਪਾਇਓ। ਇਹ ਵੀ ਹਲੇ ਤੱਕ ਕੋਈ ਕਲੈਰਿਟੀ ਨਹੀਂ ਹੈ ਅੱਠ ਸੌ ਪੰਜ ਕਰੋੜ ਕਿੱਥੇ ਤੱਕ ਉਹ ਜਾਰੀ ਹੋ ਗਿਆ। ਫਿਰ ਉਹਨਾਂ ਨੇ ਅਖੀਰ 'ਚ ਇੱਕ ਲਾਈਨ ਇੱਥੇ ਲਿਖੀ ਹੈ, ਜੇ ਤੁਸੀਂ ਜਿਹੜੀ ਇਹਦੇ ਪੜ੍ਹਨ ਵਾਲੀ ਹੈ, ਕਿ ਜਿਹੜੀ ਹੈ the further and inter ministerial team ਜਿਹੜੀ I M C T ਹੈ ਵਾਸ ਕਨਸਟੀਟਿਊਟ ਹੋਈ ਉਹਨਾਂ ਦੀ ਇੱਕ ਸਤੰਬਰ ਨੂੰ, ਤਿੰਨ ਤੋਂ ਛੇ ਤੱਕ ਉਹਨਾਂ ਨੇ ਵਿਜ਼ਿਟ ਕੀਤਾ। ਕਹਿੰਦਾ however the state government is yet to submit a detailed memorandum. After receipt of the memorandum the same will be considered by the central government. ਹਲੇ ਤੱਕ ਅੱਜ ਇੱਕ ਮਹੀਨਾ ਲੰਘ ਜਾਣ ਤੋਂ ਬਾਅਦ ਵੀ ਜਿਹੜੀ ਹੈ ਸਟੇਟ ਗਵਰਨਮੈਂਟ ਨੇ ਹਾਲੇ ਤੱਕ ਡਿਟੇਲ ਮੈਮੋਰੈਂਡਮ ਨਹੀਂ ਉਹਨਾਂ ਨੂੰ ਦਿੱਤਾ ਕਿ ਸਾਡੀ ਹੜ੍ਹਾਂ ਦੇ ਵਿੱਚ ਕੀ ਕੁਝ ਸਾਡਾ ਨੁਕਸਾਨ ਹੈ ਤੇ ਕੀ ਸਾਨੂੰ ਚਾਹੀਦਾ, ਕੀ ਗੱਲਬਾਤ ਹੈ। ਉਹ ਕਹਿੰਦੇ ਵੀ ਸਾਨੂੰ ਦਿਓ ਤੁਸੀਂ, ਫਿਰ ਜਿਹੜੀਆਂ ਚੀਜ਼ਾਂ ਤੁਹਾਨੂੰ ਫੰਡ ਹੈ ਉਹਦੇ ਬਾਰੇ ਜ਼ਿਕਰ ਕਰੋ। ਫਿਰ ਜਿਹੜਾ ਬਾਰਾਂ ਹਜ਼ਾਰ ਪੰਜ ਸੌ ਉਨਾਨਵੇਂ ਪੁਆਇੰਟ ਉਨਾਹਠ ਕਰੋੜ ਰੁਪਈਆ ਤੁਹਾਡਾ ਹੈਗਾ ਉਹਦੇ ਬਾਰੇ ਜ਼ਿਕਰ ਕਰੋ। ਉਹ ਸਾਰੀਆਂ ਚੀਜ਼ਾਂ ਕਿੱਥੇ ਨੇ, ਕਿਹਨੂੰ ਪੈਸਾ ਦਿੱਤਾ, ਕੀ ਤੁਹਾਡੇ ਹਾਲਾਤ ਨੇ, ਉਹਦੇ ਬਾਰੇ ਕੋਈ ਡਿਟੇਲ ਮੈਮੋਰੈਂਡਮ ਜਿਹੜਾ ਕੋਈ ਜਿਹੜੀ ਉਹਨਾਂ ਨੂੰ ਸਬਮਿਟ ਕਰਨਾ ਹੈ ਉਹ ਉਹਨਾਂ ਨੇ ਹਲੇ ਤੱਕ ਨਹੀਂ ਕੀਤਾ ਸਟੇਟ ਗਵਰਨਮੈਂਟ ਨੇ। ਇਸ ਕਰਕੇ ਉਹ ਕਹਿੰਦੇ ਜਿਹੜਾ ਅਸੀਂ ਜਦੋਂ ਤੁਸੀਂ ਕਰੋਗੇ ਅਸੀਂ ਅਗਲੀ ਚੀਜ਼ ਰਿਐਕਟ ਕਰਾਂਗੇ। ਤੇ ਉਹਨਾਂ ਨੇ ਕਿਹਾ ਅਸੀਂ ਪੰਜਾਬ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜੇ ਹਾਂ। ਹੁਣ ਇੱਥੇ ਸਵਾਲ ਫੇਰ ਉਹੀ ਆ ਜਾਂਦਾ ਕਿ ਬਾਰਾਂ ਹਜ਼ਾਰ ਪੰਜ ਸੌ ਉਨਾਨਵੇਂ ਪੁਆਇੰਟ ਉਨਾਹਠ ਕਰੋੜ ਰੁਪਈਆ ਹੈ ਕਿੱਥੇ? ਤੁਸੀਂ ਵਿਧਾਨ ਸਭਾ ਦਾ ਸੈਸ਼ਨ ਵੀ ਬੁਲਾਇਆ ਮੁੱਖ ਮੰਤਰੀ ਸਾਹਿਬ, ਬੜੇ ਬੜੇ ਮੰਤਰੀਆਂ ਨੇ, ਇੱਕੋ ਹੀ ਕੰਮ ਚੱਲ ਰਿਹਾ ਉੱਥੇ, ਤੂੰ ਜ਼ਮੀਨ ਇੱਥੇ ਲੈ ਲਈ, ਤੂੰ ਤੁਸੀਂ ਇੱਥੇ ਪੰਜਾਬ ਲੁੱਟ ਲਿਆ, ਤੁਸੀਂ ਸੱਤਰ ਸਾਲਾਂ ਤੋਂ ਐਂ ਕਰ ਰਹੇ ਹੋ, ਤੁਸੀਂ ਫਲਾਣੇ ਦਾ ਨੁਕਸਾਨ ਕਰਤਾ, ਤੁਸੀਂ ਫਲਾਣਾ ਅੰਦਰ ਦਿੱਤਾ, ਫਲਾਣਾ ਬਾਹਰ ਦਿੱਤਾ। ਕੋਈ ਪ੍ਰੈਕਟੀਕਲ ਗੱਲ ਉਸ ਵਿਧਾਨ ਸਭਾ ਸੈਸ਼ਨ ਦੇ ਵਿੱਚ ਤੁਸੀਂ ਦੂਜਿਆਂ ਨੂੰ ਕਹਿ ਰਹੇ ਹੋ ਕਿ ਭਾਈ ਤੁਸੀਂ ਹੜ੍ਹਾਂ ਦੀ ਸਥਿਤੀ ਤੇ ਗੱਲ ਕਰੋ, ਹੜ੍ਹਾਂ ਦੇ ਆਪਾਂ ਅਗਲਾ ਕੀ ਪੜਾਅ ਕਰਨਾ, ਅਗਲਾ ਪੜਾਅ ਤਾਂ ਅਗਲੀ ਜਿਹੜੀ ਪੰਜਾਬ ਦੇ ਹਾਲਾਤ ਸੁਧਾਰਨ ਦੀ ਗੱਲ ਕਰਨੀ ਉਹ ਤਾਂ ਤਾਂ ਹੀ ਹੋਊਗੀ ਨਾ ਜਦੋਂ ਤੁਸੀਂ ਪਿਛਲਾ ਜਿਹੜਾ ਹੈਗਾ ਉਹਨੂੰ ਕਲੈਰਿਟੀ ਦਿਓਗੇ ਕਿ ਪਿਛਲੇ ਸਮੇਂ 'ਚ ਤੁਹਾਡੇ ਕੋਲ ਇੰਨਾ ਪੈਸਾ ਸੀ, ਜਿਹੜੀ ਸੈਂਟਰ ਗਵਰਨਮੈਂਟ ਦੇ ਪ੍ਰੈਸ ਨੋਟ ਨੇ ਵੀ ਜਾਰੀ ਕੀਤਾ ਕਿ ਭਾਈ ਤੁਹਾਡੇ ਕੋਲ ਇੰਨਾ ਪੈਸਾ ਹੈਗਾ ਐਸਡੀਆਰਐਫ ਦੇ ਵਿੱਚ, ਉਹ ਪੈਸਾ ਬਾਰਾਂ ਹਜ਼ਾਰ ਪੰਜ ਸੌ ਉਨਾਨਵੇਂ ਪੁਆਇੰਟ ਉਨਾਹਠ ਕਰੋੜ ਰੁਪਇਆ ਕਿੱਥੇ ਗਿਆ, ਉਹਦੇ ਬਾਰੇ ਪੰਜਾਬ ਵੀ ਜਾਣਨਾ ਚਾਹੁੰਦਾ।
ਉਹ ਤੁਸੀਂ ਕਿੱਥੇ ਡਿਵਰਟ ਕੀਤਾ ਜਾਂ ਫਿਰ ਉਹਨੂੰ ਖਾ ਗਏ, ਹਜ਼ਮ ਕਰ ਗਏ, ਕਿੱਥੇ ਹੈ ਉਹ ਪੈਸਾ? ਤੇ ਜਿਹੜਾ ਸੋਲਾਂ ਸੌ ਕਰੋੜ ਸੈਂਟਰ ਨੇ ਹੁਣ ਜਾਰੀ ਕੀਤੀ ਤੋਂ ਅੱਠ ਸੌ ਪੰਜ ਕਰੋੜ ਰੁਪਇਆ ਜਾਰੀ ਹੋ ਗਿਆ, ਉਹਦੇ ਬਾਰੇ ਵੀ ਜ਼ਰੂਰ ਚਾਨਣਾ ਪਾਓ ਕਿ ਤੁਸੀਂ ਕਿੱਥੇ ਕਿੱਥੇ ਜਿਹੜਾ, ਜਿਵੇਂ ਮੈਂ ਇੱਥੇ ਅਖੀਰ 'ਚ ਇਹ ਗੱਲ ਕਹੂੰਗਾ ਕਿ ਜਿਵੇਂ ਅਖਬਾਰਾਂ 'ਚ ਤੁਸੀਂ ਇਸ਼ਤਿਹਾਰ ਜਿਹੜੇ ਦਿੰਦੇ ਹੋ, ਜਿਹੜੇ ਝੂਠੇ ਇਸ਼ਤਿਹਾਰ ਦਿੰਦੇ ਹੋ, ਇੰਨੀਆਂ ਨੌਕਰੀਆਂ, ਇੰਨੇ ਫਲਾਣੇ ਕਲੀਨਿਕ, ਫਲਾਣੇ ਡਾਕਟਰ, ਫਲਾਣੀਆਂ ਆਹ ਚੀਜ਼ਾਂ, ਉਹਨਾਂ ਦੀ ਬਜਾਏ ਜੇ ਇਹਦਾ ਇਸ਼ਤਿਹਾਰ ਦੇ ਦੋ ਵੀ ਫਲਾਣਾ ਰਿਲੀਫ ਫੰਡ ਦੇ ਵਿੱਚੋਂ ਅਸੀਂ ਇੰਨੇ ਪੈਸੇ ਇਹਨੂੰ ਦਿੱਤੇ, ਇੰਨੇ ਪੈਸੇ ਇਹਨੂੰ ਦਿੱਤੇ, ਇੰਨੇ ਪੈਸੇ ਇਹਨੂੰ ਦਿੱਤੇ, ਤੇ ਮੈਨੂੰ ਲੱਗਦਾ ਕਿ ਪੰਜਾਬ ਦੇ ਲੋਕ ਲੋਕਾਂ ਨੂੰ ਜਿਹੜਾ ਹੈ ਮਨ 'ਚ ਥੋੜਾ ਜਿਹਾ ਕਿਤੇ ਠੰਡ ਪਊਗੀ ਕਿ ਭਾਈ ਠੀਕ ਹੈ, ਸਰਕਾਰ ਨੇ ਕੋਈ ਕੰਮ ਕੀਤਾ ਹੈ, ਪਰ ਮੈਨੂੰ ਉਮੀਦ ਨਹੀਂ ਹੈ, ਕਿਉਂਕਿ ਜਿਹੜਾ ਹਜਮ ਹੋ ਗਿਆ ਪੈਸਾ ਉਹਨੂੰ ਦੁਬਾਰੇ ਕੱਢਣਾ ਬਹੁਤ ਔਖਾ ਹੈ। ਸੋ ਮੁੱਖ ਮੰਤਰੀ ਸਾਹਿਬ, ਇਹਦੇ ਬਾਰੇ ਚਾਨਣਾ ਜ਼ਰੂਰ ਪਾਇਓ।